ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕੇ ਪਹੁੰਚੇ ਹਾਂ ਵੀਰ ਅਮਰਤ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਪੰਜ ਹੀ ਦਿਖਾਉਣੇ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵੈੜਾਂ ਤੁਸੀਂ ਇੱਧਰ ਦੇਖ ਰਹੇ ਜੀ, ਇੱਕ ਵੈੜ ਗੱਭਣ ਆ, ਬਾਕੀ ਦੋ ਸੂਈਆਂ ਸਵਾਈਆਂ ਨੇ। ਇੱਧਰ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਮੱਝਾਂ ਝੋਟੀਆਂ ਦੇ ਵਿੱਚ ਦੋ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਚੌਥੇ ਤੇ ਇੱਕ ਪੰਜਵੇਂ ਨੰਬਰ ਤੇ। ਸੋ ਪੰਜਾਂ ਨਗਾਂ ਦੀ ਡਿਟੇਲ ਅਮਰਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਉਹ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤੀਹ ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ। ਤੇ ਵਧੀਆ ਚੰਗੇ ਪਸ਼ੂ ਆ, ਠੀਕ ਆ ਜੀ, ਪਸ਼ੂ ਚੰਗੇ ਆ। ਬਾਕੀ ਹੁਣ ਕਿੰਨੇ ਕਿੰਨੇ ਦੁੱਧ ਤੇ ਚੱਲਣ ਡਏ ਆ ਤੇ ਕੀ ਮੁੱਲ ਰਹੂਗਾ, ਠੀਕ ਆ ਜੀ, ਉਹ ਪੂਰੀ ਗੱਲਬਾਤ ਇਸ ਕਵਰੇਜ ਵਿੱਚ ਤੁਹਾਨੂੰ ਮਿਲੂਗੀ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਸੋ ਚੋਲਾ ਸਾਹਿਬ ਪਿੰਡ ਬਿਲਕੁਲ ਲਾਗੇ ਆ ਪੱਖੂਪੁਰਾ, ਤੇ ਘੜਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ ਅਮਰਤ ਦੇ ਨਾਲ, ਆਜੋ ਜੀ। ਲੈ ਵੀ ਅਮਰਤ ਸਿੰਘ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਹੈ ਜੀ?
ਬਹੁਤ ਵਧੀਆ ਭਰਾ ਜੀ।
ਬਹੁਤ ਵਧੀਆ, ਚੰਗੇ ਚਾਹੀਦੇ ਅਮਰਤ।
ਹਾਂਜੀ ਹਾਂਜੀ।
ਤੇ ਪਸ਼ੂ ਅੱਜ ਪੰਜ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ।
ਤੇ ਅਮਰਤ ਇੱਕ ਵੈੜ ਹੀ ਗੱਭਣ ਆ, ਬਾਕੀ ਸਾਰੇ ਪਸ਼ੂ ਸੋਏ ਸਵਾਏ।
ਹਾਂਜੀ ਵੀਰ ਜੀ, ਇਹ ਮਤਲਬ ਦੋ ਵੈੜਾਂ ਸੂਈਆਂ, ਇੱਕ ਘੇਰ ਤੇ ਸਾਹੀਵਾਲ ਦਾ ਕ੍ਰੋਸ ਜਿਹਾ।
ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਫਿਰ ਵਾਜਬ ਜਾਇਜ਼ ਹੀ ਆ ਬਿਲਕੁਲ?
ਬਿਲਕੁਲ ਜਾਇਜ਼ ਵੀਰੇ, ਲੱਖੋਂ ਅੰਦਰ ਹੀ ਹੈ ਸਾਰਾ ਮਾਲ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਸ਼ੁਰੂਆਤ ਅਮਰਤ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰਦੇ ਆ।
ਇਹ ਵੀਰੇ ਪਹਿਲਣ ਸੂਈ ਆ, ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ ਵੱਛੀ ਨੂੰ।
ਹਾਂਜੀ, ਦਸ ਕੁ ਦਿਨ ਦਾ ਸਮਾਂ ਹੋ ਗਿਆ।
ਹਾਂ, ਚਾਰ ਦੰਦ ਦਾ ਮੂੰਹ।
ਤੇ ਸੂਆ ਪਹਿਲੇ ਆ, ਲਓ ਵੀ ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ।
ਹਾਂਜੀ
ਸੋ ਚੌਗੀ ਬੱਚੀ ਆ ਤੇ ਪਹਿਲਾ ਸੂਆ ਵੈੜ ਸੂਈ ਆ, ਠੀਕ ਆ ਜੀ। ਆ ਦਿਨ ਇੱਕ ਵਾਰੀ ਫਿਰ ਦੱਸਿਓ ਕਿੰਨੇ ਹੋ ਗਏ?
ਵੀਰੇ, ਦਸ ਦਿਨ ਹੋ ਗਏ, ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ।
ਠੀਕ ਹੈ ਜੀ।
ਹਾਂਜੀ, ਮਗਰ ਵੱਛਾ ਇਹਦੀ।
ਲਓ ਜੀ, ਲਓ ਦੋਸਤੋ, ਦਸ ਕੁ ਦਿਨ ਦਾ ਸਮਾਂ ਹੋ ਗਿਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਆ ਇਸ ਵੈੜ ਦੇ ਥੱਲੇ, ਮਗਰ ਵੱਛਾ ਮੇਲ ਕਾਫ।
ਪੰਦਰਾਂ ਸੋਲਾਂ ਕਿਲੋ ਪਹਿਲਣ ਵੱਛੀ ਦੇ ਦੋ ਵੀਰੇ।
ਹਾਂ
ਕੁਆਲਿਟੀ ਨਸਲ ਨਸਲ ਚੰਗੀ ਵੱਛੀ ਦੀ, ਠੰਡੀ ਆ।
ਹਾਂ ਹਾਂ।
ਮਗਰਲਾ ਥਣ ਥੋੜਾ ਜਿਹਾ ਛੋਟਾ ਅੱਧਾ ਵੱਛੀ, ਜੇ ਥਣ ਥੁਣ ਚੰਗਾ ਹੋਵੇ ਨਾ।
ਆ ਮਗਰਲਾ ਥਣ ਛੋਟਾ ਵਿਖਾਉਂਦੀ।
ਆਵੇਂ ਵੀਰੇ ਗਲਤ ਮੁੜ ਕੇ ਇੱਥੇ ਆ ਕੇ ਵੀਰ ਕੋਈ ਕਹੇ ਦੱਸਿਆ ਨਹੀਂ, ਵੀਡੀਓ ਦੇ ਵਿੱਚ ਐਂ ਤਸੱਲੀ ਕਰ।
ਠੀਕ ਹੈ ਜੀ।
ਚਵਾਈ ਵਾਲਾ ਆਪਾਂ ਵਧੀਆ ਕਰ ਲਈ ਦੀ ਚਵਾਈ।
ਹੂੰ ਹੂੰ ਹੂੰ। ਰੰਗ ਪ੍ਰਿੰਟ ਜਿਹੜੀ ਦੋਸਤੋ ਐਚ ਐਫ ਬਰੀਡ ਦੇ ਵਿੱਚ ਆ ਤੇ ਮੂੰਹੋਂ ਚਾਰ ਦੰਦ ਆ, ਠੀਕ ਆ ਜੀ। ਤੇ ਛੇਕ ਕੰਨੀ ਵਾਲੇ ਦੰਦ ਖੜੇ ਆ ਜੇ?
ਵੀਰੇ ਚਾਰ ਦੰਦ ਪਿਓਰ ਚੈੱਕ ਕਰਾ ਦਿੰਨੇ ਆਪਾਂ।
ਅੱਛਾ ਜੀ,
ਆ ਵੇਖੋ ਮਿੰਟ,
ਲਓ ਜੀ,
ਆਜੋ ਲੋ ਜਾ।
ਲੋਇਆ ਹਾਂ ਲਓ ਜੀ।
ਲਓ ਜੀ, ਠੀਕ ਹੈ ਜੀ, ਠੀਕ ਆ। ਲੈ ਵੀ ਅੰਮ੍ਰਿਤ, ਕੀ ਡਿਮਾਂਡ ਕਰਤੀ ਫਿਰ ਇਸ ਬੱਚੀ ਦੀ?
ਵੱਛੀ ਵੀਰੇ ਜੇ ਤੇ ਮਤਲਬ ਦੁੱਧ ਕਰ ਕੁਰ ਕੇ ਵੇਚੀਏ ਬਣਾ ਪਚਵੰਜਾ ਦੀ ਵੇਚ ਲਈਏ।
ਹਾਂਜੀ।
ਹੁਣ ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਪੰਤਾਲੀ ਦੀ।
ਹਾਂ ਜੈਸ ਹੋਈ ਹਾਂ।
ਠੀਕ ਹੈ ਜੀ।
ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਨੇ ਦੇਣਾ, ਬਿਲਕੁਲ ਜਾਇਜ਼ ਰੇਟ ਪਾਇਆ ਆਪਾਂ।
ਹੂੰ, ਇਹਦਾ ਬੱਚਾ ਕਿੱਥੇ ਆ ਅਮਰਤ?
ਹਾਂ ਆਵੇ ਵੱਛਾ ਵੀਰੇ,
ਲਓ ਜੀ, ਇਹ ਤਾਂ ਬੱਚਾ ਜਿਹੜਾ ਦੋਸਤੋ ਇੱਕ ਦਸਾਂ ਕੁ ਦਿਨਾਂ ਦੀ ਸੂਈ ਤੇ ਆ ਨਾੜੂ ਵੈਸੇ ਸੁੱਕਾ ਚਲੋ ਲੱਥਾ ਆ, ਬੱਚਾ ਬਿਲਕੁਲ ਕੂਲਾ ਲਵਾ ਬੱਚਾ, ਦਸਾਂ ਕੁ ਦਿਨਾਂ ਦੀ ਸੂਈ ਹੈ ਬੈੜ।
ਨਾੜੂ ਨਾਲ ਹੀ ਆਦਾ ਸੁੱਕਾ ਨਾੜੂ ਆ ਐਵੇਂ। ਹਾਂ ਦਸ ਦਿਨ ਆਪਣੇ ਘਰੇ ਸੂਈ ਵੀਰ ਵੱਛੀ, ਆਪਾਂ ਐਵੇਂ ਕਹਿ ਦਈਏ ਭਲਾ ਭੁਲਾ ਐ ਵੱਛੀ ਲਾ ਗਿਆ ਸਾਫ ਹੋਈ ਹੁਣ।
ਠੀਕ ਹੈ ਜੀ,
ਦੁੱਧ ਪੰਦਰਾਂ ਕਿਲੋ ਵੱਛੀ ਦੇ ਦੇਣਾ, ਗਿਆਰਾਂ ਕਿਲੋ ਦੀ ਫੁੱਲ ਗਰੰਟੀ ਬੈਠਦੀ ਹੁਣ।
ਠੀਕ ਆ ਜੀ, ਠੀਕ ਆ।
ਹਾਂਜੀ, ਠੰਡੀ ਧੀਰੀ ਪੂਰੀ, ਇਹ ਨਹੀਂ ਸ਼ੂਕਰ ਆ। ਲਓ
ਆ ਲਓ ਜੀ।
ਹਾਂ, ਚਵਾਈ ਵੀ ਵਧੀਆ ਹੁੰਦੀ ਆ, ਵੇਖੋ ਮਗਰਲੇ ਥਾਂ।
ਹੂੰ, ਠੀਕ ਆ। ਅੱਗੇ ਦੂਜੇ ਨੰਬਰ ਤੇ ਅਮਰਤ ਜਿਹੜੀ ਆ ਗੱਭਣ ਆ ਗਈ ਆ।
ਵੀਰੇ ਦੂਜਾ ਸੂਆ, ਛੇ ਦੰਦ ਹੋਊ, ਪਿਓਰ ਚੈੱਕ ਕਰਕੇ ਦਵਾਂਗੇ ਵੀ।
ਠੀਕ ਆ ਜੀ। ਤਾਂ ਦੋਸਤੋ ਦੂਜਾ ਸੂਆ, ਦੂਜਾ ਸੂਆ ਸੂਣਾ ਇਹਨੇ,
ਪਹਿਲਣ ਵੱਛੀ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਨਹੀਂ, ਐਰ ਕੀ ਵੀਹ ਕਿਲੋ ਦੀ ਆ ਮਤਲਬ।
ਦਿਨ ਲੈਂਦੀ ਹੈ ਜੀ, ਕਿੰਨੇ ਕੁ ਲੈ ਜੂ?
ਦੇਣ ਵੀਰੇ ਅੱਠ ਲੈ ਜੂ ਅਜੇ ਵੱਛੀ ਵੇਖੋ ਤੇਲ
ਲਓ ਜੀ, ਅੱਠ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ।
ਵੱਛੀ ਮਤਲਬ ਤੂੰ ਤਾਂ ਆਉਂਦੀ ਆ, ਵੇਖੋ ਕੱਚੀ
ਹੂੰ,
ਬਹੁਤ ਜ਼ਿਆਦਾ ਠੰਡੀ ਧੀਰੀ, ਉਹ ਸ਼ੂਕਰ ਨਹੀਂ
ਠੀਕ ਹੈ ਜੀ। ਲਓ ਵੀ ਦੂਜਾ ਸੂਆ, ਮੂੰਹੋਂ ਛਿੱਗੀ ਛੇ ਦੰਦ ਦਾ ਤੇ ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ।
ਵੀਰੇ। ਜੇ ਆਪਾਂ ਕਹਿੰਦੇ ਆ ਨਾ ਦੰਦਾਂ 'ਚ ਦੰਦਾਂ 'ਚ ਚੈੱਕ ਕਰਾ ਕੇ ਦਵਾਂਗੇ। ਆ ਵੇਖੋ ਸਾਈਡਾਂ ਵਾਲੀਆਂ ਕੰਨੀ ਖਲੋਤੀ ਹੈ।
ਕੰਨੀਆਂ ਖਲੋਤੀਆਂ ਨੇ, ਕੰਨੀਆਂ ਖੜੀਆਂ ਨੇ।
ਹਾਂ ਦੂਜਾ ਸੂਆ ਐਰ ਕੀ ਵੀਹ ਕਿਲੋ ਵੱਛੀ ਦੁੱਧ ਦੇਣਾ ਆਂਦੇ, ਪਹਿਲੇ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ।
ਲਿਆਓ। ਲਓ ਦੋਸਤੋ, ਸਤਾਰਾਂ ਅਠਾਰਾਂ ਲੀਟਰ ਪਹਿਲਾਂ ਨੇ ਦੁੱਧ ਭਰਾਇਆ, ਇਸ ਵਾਰ ਦੂਜਾ ਸੂਆ ਹੈ ਤੇ ਬਾਕੀ ਪਿਛਲੇ ਸੂਬੇ ਦੀ ਬਿਹਾਫ ਤੇ ਜਿਹੜੀ ਆਪਾਂ ਇੱਕ ਚੰਗੀ ਉਮੀਦ ਕਰ ਸਕਦੇ ਹਾਂ ਵੀ ਇਸ ਵਾਰ ਵੀ ਚਲੋ ਕੋਈ ਅਠਾਰਾਂ ਸਤਾਰਾਂ ਲੀਟਰ ਦੁੱਧ ਭਰਾਉਣਾ ਚਾਹੀਦਾ। ਬਾਕੀ ਹੋ ਸਕਦਾ ਵੀ ਚੰਗੀ ਸੇਵਾ ਤੋਂ ਕੋਈ ਵੀਰ ਵੱਧ ਦੁੱਧ ਚੋਲੇ।
ਹਾਂਜੀ,
ਤੇ ਪੂਰੀ ਰਾਜੀ ਫੁੱਲ ਵਜਨ ਦੇ ਵਿੱਚ, ਠੀਕ ਆ।
ਵੱਡੀ ਆ ਵੱਛੀ
ਸੋ ਰੰਗ ਪ੍ਰਿੰਟ ਵੀ ਜਿਹੜਾ ਆਪਾਂ ਇੱਕ ਐਚ ਐਫ ਬਰੀਡ ਦੇ ਵਿੱਚ ਬਹਿਣਾ ਦੇਖਦੇ ਹਾਂ, ਤੋ ਡੱਬੀ ਆ, ਠੀਕ ਆ, ਤੇ ਖੁੱਲੂਗੀ ਹਜੇ, ਥੱਲਿਓਂ ਦਿਨ ਲੈਂਦੀ ਆ, ਠੀਕ ਆ। ਲੈ ਜੂ ਪੰਜ ਛੇ ਦਿਨ ਹਜੇ।
ਆ ਵੀਰੇ, ਅੱਠ ਦਿਨ ਮੰਨ ਕੇ ਕੋਈ ਸੌਦਾ ਕਰੇ ਵੀਰ ਮੇਰਾ,
ਲਓ ਵੀ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ।
ਪਹਿਲਾਂ ਵੀ ਸੂ ਸਕਦੀ ਆ, ਬਣੀ ਤਣੀ ਚੰਗੀ ਵੱਛੀ, ਪਰ ਆਪਾਂ ਕਹਿੰਦੇ ਆ ਕਿ ਬਹਿੜਾਂ ਦਾ ਤੁਹਾਨੂੰ ਪਤਾ ਵੀਰ ਜੀ ਇਹ ਵਾਪਰ ਖੱਲੜ ਪਤਾ ਨਹੀਂ ਵੱਧ ਖੜ ਸਕਦੀ, ਦੋ ਦਿਨ ਤੇ ਪਹਿਲਾਂ ਵੀ ਸੂ ਸਕਦੀ।
ਆ ਹਾਂ, ਲਓ ਜੀ, ਆਹ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਆਪਾਂ।
ਬਹੁਤ ਜ਼ਿਆਦੀ ਠੰਡੀ ਧੀਰੀ ਹੈ।
ਹਾਂ ਨਾ ਇਹ ਵੀਰ ਜੀ, ਆ ਜਿਹੜੇ ਨਾਲ ਆ ਨਾ ਇਹ ਨੇੜਕਾ ਵਧੀਆ ਝੋਲੀ ਆ ਵੱਛੀ ਦੀ, ਗਾਂ ਨੂੰ ਉਨੀ ਗਾਂ ਉਨੀ ਪਛਾਣ ਬਣੂਗੀ।
ਠੀਕ ਹੈ ਜੀ, ਠੀਕ ਹੈ। ਤੇ ਅਮਰਤ ਇਹਦਾ ਲੈਣ ਦੇਣ ਫਿਰ ਕੀ ਕੀਤਾ?
ਇਹ ਨੀ ਖਾਂਦੀ ਵੀਰੇ, ਮੁੱਲ ਆਪਣਾ ਇਹਦਾ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ ਕਰਦੀ ਲੈਸ ਵਿੱਚੋਂ ਹੋਰ।
ਹਾਂ, ਕੋਈ ਗੱਲ ਨਹੀਂ ਵੀਰ ਮੇਰਾ ਕੋਈ ਫੋਨ ਲਾਵੇ ਕਰਾਂ ਮਾਨਤਾ।
ਲਓ ਜੀ, ਲੈਸ ਹੋ ਜੂਗੀ ਬਾਹਠ ਹਜ਼ਾਰ ਦੇ ਵਿੱਚੋਂ। ਕੋਈ ਭਰਾ ਆਵੇ, ਠੀਕ ਹੈ ਜੀ,
ਵੱਛੀ ਵਾਲੀ ਜ਼ਿਆਦੀ ਚੰਗੀ, ਬਿਲਕੁਲ ਛੋਟੇ ਛੋਟੇ ਰੇਟ ਪਾਉਣੇ ਅੱਜ ਆਪਾਂ।
ਆ ਕੋਈ ਭਰਾ ਆਵੇ, ਠੀਕ ਹੈ ਜੀ, ਮਾਨਤਨ ਹੋਊਗਾ ਕਿਸੇ ਵੀ ਵੀਰ ਦੇ ਘਰ ਆਏ ਗਏ ਦਾ ਬਾਹਠ ਹਜ਼ਾਰ ਦੇ ਵਿੱਚੋਂ।
ਹਾਂ,
ਇੱਕ ਤੀਜੇ ਨੰਬਰ ਤੇ ਇੱਧਰ ਆਪਣੇ ਕੋਲ ਆ ਆ ਗਈ ਆ।
ਵੀਹ ਕਿਲੋ ਵੀਰੇ। ਘੇਰ ਘੇਰ ਲਾ ਲੇ ਕੋਈ ਸਾਹੀਵਾਲ ਦਾ ਕ੍ਰੋਸ ਲਾ ਲੇ, ਵੇਖੋ ਸੀਲੀ ਏਦਾਂ ਬਣਾ ਧਾਰਾ ਮਾਰੀ ਆ ਦੋ ਦੋ ਹੱਥਾਂ।
ਲਓ ਵੀ, ਲੈ ਵੀ, ਇਸੇ ਤਰ੍ਹਾਂ ਬਹਿ ਕੇ ਥੱਲੇ, ਕੋਈ ਵੰਗਾ ਨਹੀਂ, ਕੋਈ ਰੱਸੀ ਨਹੀਂ ਗੀ।
ਇਹ ਨਹੀਂ ਹੈ ਕਿ ਆਪਣੇ ਘਰੇ ਉਹ ਅਗਲੇ ਦੇ ਘਰੇ ਵੀ ਆਪਾਂ ਚਵਾ ਕੇ ਦਵਾਂ।
ਠੀਕ ਆ।
ਹਾਂਜੀ,
ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਅੰਮ੍ਰਿਤ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਅੱਜ ਮਹੀਨਾ ਹੋ ਗਿਆ।
ਅੱਛਾ, ਮਹੀਨੇ ਕੁ ਦੀ ਸੂਈ ਆ। ਤੇ ਬੱਚਾ ਇਹਦੇ ਮਗਰ ਕੀ ਆ?
ਹਾਂਜੀ,
ਮਾਂ ਬੱਚਾ ਕਿ ਬੱਚੀ ਆ?
ਇਹਦੇ ਮਗਰ ਵੱਛੀ ਵੀਰੇ।
ਆ ਮਹੀਨੇ ਕੁ ਦਾ ਬੱਚਾ ਉਹ ਇਹੋ ਜੀ ਨਾ।
ਹਾਂਜੀ ਹਾਂਜੀ,
ਲਓ, ਬਹੁਤ ਵਧੀਆ ਜੀ। ਅੱਛਾ ਅੰਮ੍ਰਿਤ, ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਗੇ?
ਦਸ ਕਿਲੋ ਵੀਰੇ।
ਦਸ ਕੁ ਕਿਲੋ।
ਹਾਂਜੀ,
ਆਹ ਕਰੋ ਚੈੱਕ ਜੀ, ਠੀਕ ਆ।
ਇਹਨੂੰ ਹੋ ਜਾ।
ਲਓ ਜੀ, ਦਸ ਕੁ ਕਿਲੋ ਦੁੱਧ ਹਾਜ਼ਰ ਹੈ ਅੰਮ੍ਰਿਤ ਇਸ ਵਕਤ।
ਹਾਂਜੀ ਹਾਂਜੀ ਹਾਂਜੀ।
ਲਓ ਵੀ, ਦਸ ਕਿਲੋ ਦੁੱਧ ਆ, ਮਹੀਨੇ ਕੁ ਦੀ ਦੋਸਤੋ ਇਹ ਸੂਈ ਆ, ਠੀਕ ਆ ਜੀ। ਕੋਈ ਸਾਹੀਵਾਲ ਦਾ ਤੇ ਗਿਰ ਦਾ ਕਰੋ ਸਮਾਨ ਲਈ।
ਇਹ ਵੀਰੇ ਵੱਛੀ ਸਾਂਭੀ ਨਹੀਂ ਕਿਸੇ ਨੇ,
ਤੇ ਬਾਕੀ ਉੱਪਰ ਥੋੜੇ ਜਿਹੇ ਨਿਸ਼ਾਨ ਹੈਗੇ, ਆਪਾਂ ਤੁਹਾਨੂੰ ਨੋਟ ਕਰਾ ਦਿੰਦੇ, ਪੁਰਾਣੀ ਜਿਹੜੀ ਬਿਮਾਰੀ ਦੇ ਪਹਿਲਾਂ ਵਾਲੇ ਨਿਸ਼ਾਨ ਆ ਲੰਪੀ ਸਕਿਨ ਤੇ ਜਿਹੜੇ, ਠੀਕ ਆ ਜੀ, ਉਹ ਨਿਸ਼ਾਨ ਤੁਹਾਨੂੰ ਨਜ਼ਰ ਆਉਣਗੇ ਮਾੜੇ ਮੋਟ, ਉਹ ਹੈਗੇ ਆ ਪਿੰਡੇ ਦੇ ਉੱਪਰ, ਠੀਕ ਆ।
ਪਹਿਲੀ ਲਾ ਕੇ
ਤੇ ਦਸ ਕੁ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਤੇ ਚੋਣ ਚਣ ਬਾਕੀ ਅਮਰਤ ਅਗਲੇ ਪਿਛਲੇ ਥਣਾਂ ਦੀ ਬਰਾਬਰ ਪੂਰੀ।
ਵੀਰੇ ਧਾਰ ਦਾ ਨਾ ਫਰਕ ਹੋਊ। ਦਸ ਕਿਲੋ ਨੈਟ ਦੁੱਧ ਆ ਹੋਵੇ ਤੇ ਹੋਵੇ ਗਿਆਰਾਂ ਹੀ ਹੋਵੇ।
ਠੀਕ ਹੈ। ਤੇ ਕੀ ਮੁੱਲ ਕੀਤਾ ਇਹਦਾ ਫਿਰ?
ਵੀਰੇ ਮੁੱਲ ਕਰਨ ਨੂੰ ਇਹਦਾ ਚਾਲੀ ਕਰ ਲਈ, ਬਤਾਲੀ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰਦਾ।
ਪੈਂਤੀ ਪੈਂਤੀ ਚੋਂ।
ਹਾਂਜੀ ਹਾਂਜੀ।
ਹੂੰ ਲਓ ਜੀ, ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਅਮਰਤਾਂ ਦਾ ਵੀ ਕਰ ਦਿਆਂਗੇ, ਠੀਕ ਆ।
ਖਾਣ ਥੂਣ ਵੇਖੋ ਕਿੰਨਾ ਚੰਗਾ ਵੈੜ।
ਆ ਥਣ ਥੁਣ ਪੂਰੇ ਮੱਝਾਂ ਲਿਆ ਕੇ। ਠੀਕ ਆ ਜੀ। ਲੈ ਵੀ ਅਮਰਤ, ਅੱਗੇ ਇਧਰ ਆਪਣੇ ਕੋਲ ਮੱਝਾਂ ਆ ਗਈਆਂ ਦੋ।
ਇਹ ਦੂਜੇ ਸੂਏ ਵੀਰੇ ਮੱਝ।
ਦੂਜਾ ਸੂਆ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੂੰ ਵੀਰੇ ਵੀਹ ਪੱਚੀ ਦਿਨ ਹੋ ਗਏ।
ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ।
ਹਾਂਜੀ, ਕੋਈ ਮਹੀਨਾ ਮੰਨ ਸਕਦਾ। ਬੱਚਾ ਵਿਖਾ ਦਿਓ ਨੀਲੀ ਦਾ ਮਗਰ।
ਆ ਬੱਚਾ ਕਿਹੜਾ ਆ ਮਗਰ?
ਹਾਂਜੀ ਹਾਂਜੀ, ਕੱਟਾ ਵੀਰੇ।
ਕੱਟੀ ਕੱਟਾ? ਲਓ ਜੀ, ਕੱਟਾ ਹੈ, ਠੀਕ ਆ। ਨੀਲੀ ਰਾਵੀ ਦੇ ਵਿੱਚ ਮਗਰ ਕੱਟਾ ਆ। ਲਓ, ਅੱਛਾ ਅਮਰਤ, ਮਹੀਨੇ ਕੁ ਦੀ ਸੂਈ ਆ, ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ?
ਵੀਰੇ ਦਸ ਕਿਲੋ ਹੋਵੇ ਥੱਲੇ।
ਦਸ ਕਿਲੋ, ਠੀਕ ਆ ਜੀ। ਚੋਣ ਚਾਣ ਖਰੀ ਹੈ ਪੂਰੀ?
ਚੋਣ ਵੀਰ ਬੰਬੀ ਚੱਲਦੀ ਜਿੱਦਾਂ ਐ ਰੂਹ ਆ ਤੇ।
ਅੱਛਾ ਅੱਛਾ।
ਹਾਂਜੀ, ਇਹ ਨਹੀਂ ਪੂਰ ਛਿੱਟਾ ਹੋਵੇ।
ਲਓ ਜੀ,
ਆ ਬੱਚਾ ਜੀ ਉਹਦਾ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ। ਮਹੀਨੇ ਕੁ ਦਾ ਉੱਚਾ ਸੂਆ ਹੈਗਾ, ਮਹੀਨੇ ਕੁ ਦੀ ਸੂਈ ਆ, ਮਗਰ ਕੱਟਾ ਮੇਲ ਕਾਫ ਆ ਟੇਢੇ ਕੱਟ ਦੇ ਵਿੱਚ। ਸੋ ਦਸ ਕੁ ਕਿਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ। ਅਮਰਤ ਥੋੜੀ ਸਾਈਡ ਰੱਖਦੀ ਹੈ, ਧਾਰਾਂ ਧੂਰਾਂ ਦੀ ਬਰਾਬਰ।
ਵੀਰੇ ਇੱਕ ਧਾਰ ਦਾ ਨਾ ਫਰਕ ਹੋਊ।
ਠੀਕ ਹੈ ਜੀ।
ਹਾਂਜੀ।
ਸੋ ਬਹਿਣੀ ਵਾਲੀ ਸਾਈਡ ਜ਼ਰੂਰ ਆ ਦੋਸਤੋ, ਪਰ ਧਾਰਾਂ ਦੇ ਵਿੱਚ ਕੋਈ ਵਾਧ ਘਾਟ ਨਹੀਂ ਗੀ। ਉਹ ਕੋਈ ਵੀ ਭਰਾ ਆਉਂਦਾ, ਆਪਣੀ ਤਸੱਲੀ ਤੁਸੀਂ ਕਰ ਹੀ ਲੈਣੀ ਆ, ਠੀਕ ਹੈ ਜੀ।
ਮੈਂ ਵੱਡੀ ਆ ਵੀਰੇ,
ਹਾਂ, ਐਨ ਨੂੰ ਤੁਰਦੇ ਰਹੋ ਅਮਰਤ, ਐਨ ਤੁਰਦੇ ਜੀ।
ਨੀਲੀ ਦਾ ਪੱਖ ਰੱਖਦੀ
ਹਾਂ, ਲਓ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਵੀਰੇ। ਭੂਰ ਹੋਊਗਾ, ਆਪਾਂ ਕਿਰਾਇਆ ਵੀ ਦੇਵਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ ਤੇ ਚਵਾਈ ਚੰਗੀ ਆ। ਦਸ ਕਿਲੋ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ, ਮਹੀਨੇ ਕੁ ਦਾ ਸੂਆ।
ਉਵੇਂ ਹੀ ਠੰਡੀ ਧੀਰੀ ਆ
ਠੀਕ ਆ। ਕਿੰਨੇ ਦੀ ਦੇ ਦਈਏ ਅੰਮ੍ਰਿਤ?
ਵੀਰੇ। ਮੈਂ ਜਿੰਨੇ ਦੀ ਮਰਜ਼ੀ ਵੇਚ ਲਈਏ, ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਦੀ ਵੇਚਦੀ।
ਪਚਾਸੀ ਹਜ਼ਾਰ ਦੀ।
ਹਾਂ ਨਾ ਅੱਸੀ ਦੀ ਦੇਣੀ ਆਪਾਂ।
ਹਾਂ, ਲਓ ਜੀ,
ਹਾਂ, ਦਸ ਕਿਲੋ ਦੁੱਧ ਪੱਕਾ ਨੈਟ ਚੋਲੇ ਕੋਈ ਵੀਰ ਮੇਰਾ।
ਲਓ ਜੀ, ਅੱਸੀ ਹਜ਼ਾਰ ਦੀ ਇਹ ਮਿਲਣੀ ਹੈ ਕਿਸਾਨ ਵੀਰੋ, ਤੇ ਦੁੱਧ ਦਸ ਕਿਲੋ ਆ।
ਹਾਂ
ਕੋਈ ਵੀਰ ਦੋ ਡੰਗ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰੇ।
ਹਾਂ, ਮੈਂ ਵੱਡੀ ਆ, ਜੇ ਤੇ ਤਾਜ਼ੀ ਹੋਵੇ ਤੁਹਾਨੂੰ ਪਤਾ ਲੱਖ ਦੀ ਮਤਲਬ ਉਹ ਮਤਲਬ ਮਹੀਨਾ ਖਿੱਚੀ ਆ, ਚਲੋ ਉਹਨੇ ਭਾਅ ਨਾਲ ਮਿਲਦੀ ਆ।
ਬਾਕੀ ਆ ਤੇ ਤਾਜ਼ੀਆਂ ਸੂਆ ਵੈਸੇ ਮਹੀਨੇ ਕੁ ਦਾ ਹੀ ਆ ਤਕਰੀਬਨ। ਹਾਂ, ਚਲੋ ਕੋਈ ਗੱਲ ਨਹੀਂ।
ਹਾਂਜੀ
ਤਾਂ ਦੋਸਤੋ ਉਨੀ ਕੁ ਜਿਹੜੀ ਜਾਇਜ਼ ਤੁਹਾਨੂੰ ਵਾਜਬ ਰੇਟ ਤੇ ਮਿਲ ਜੂਗੀ। ਚਲੋ ਮਹੀਨਾ ਸੂਆ, ਕੋਈ ਸਵਾ ਮਹੀਨਾ ਮਹੀਨਾ ਕੋਈ ਸੂਆ ਪੀਤਾ ਵੀ ਹੈ ਕਿਸੇ ਨੇ, ਤੇ ਬਾਕੀ ਚਵਾ ਪਸਮਾ ਦੀ ਚੰਗੀ ਹੈ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦੀ ਚੰਗੀ ਵੀਰ।
ਲੈ ਵੀ ਅਮਰਤ, ਅੱਗੇ ਆਪਣੇ ਕੋਲ ਜਿਹੜੀ ਅੱਗੇ ਆਹ ਮੱਝ ਆ ਗਈ ਵੀਰ, ਤੀਜਾ ਸੂਆ, ਇਹ ਕਿਵੇਂ ਸੂਈ ਆ ਵੀ ਗੱਬਣ?
ਤੀਜਣ ਮੈਂ ਆ ਵੀਰੇ। ਹਾਂਜੀ, ਇਹ ਸੂਈ ਵੀਰੇ, ਇਹਦਾ ਬੱਚਾ ਵੀ ਹੈਗਾ ਪੰਦਰਾਂ ਸੋਲਾਂ ਦਿਨਾਂ ਦਾ, ਕੋਈ ਵੀਹ ਦਿਨ ਮੰਨ ਕੇ ਸੌਦਾ ਕਰ ਸਕਦਾ।
ਸੂਈ ਆ। ਲਓ ਜੀ, ਵੈਸੇ ਪੰਦਰਾਂ ਤੋਂ ਵੀਹਾਂ ਕੁ ਦਿਨਾਂ ਦਾ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਲਿਓ। ਮਗਰ ਹੈ ਕੱਟਾ ਇਹਦੇ?
ਇਹਦੇ ਮਗਰ ਵੀ ਕੱਟਾ ਵੀਰੇ।
ਲਓ ਜੀ, ਮਗਰ ਇਹਦੇ ਕੱਟਾ, ਠੀਕ ਆ, ਮੇਲ ਕਾਫ। ਅਮਰਤ, ਕਿੰਨੇ ਕੁ ਦੁੱਧ ਤੇ ਆ ਗਈ ਹੁਣ?
ਵੀਰੇ ਨੌ ਕਿਲੋ ਹੈਗਾ ਥੱਲੇ।
ਠੀਕ ਹੈ। ਸੋ ਦੋਸਤੋ ਨੌ ਕਿਲੋ ਦੁੱਧ, ਕੋਈ ਪੰਦਰਾਂ ਕੁ ਦਿਨਾਂ ਦਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਵੱਡੀ ਮੈਂ ਆ, ਕੋਈ ਛੋਟੀ ਨਾ ਸਮਝੇ, ਵਜਨ ਵਾਲੀ ਆ।
ਤੇ ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ।
ਸਾਂਭੀ ਨੀ ਵੀਰੇ ਮੈਂ, ਕਿਸੇ ਨੇ ਦੁੱਧ ਦਸ ਗਿਆਰਾਂ ਕਿਲੋ ਦੇ ਦੇਣਾ ਮੈਨੇ।
ਠੀਕ ਆ।
ਹਾਂ, ਭੁੱਖ ਦੀਆਂ ਮਾਰੀਆਂ ਆਈਆਂ ਦੋਵੇਂ ਮਈਆਂ।
ਲਓ ਵੀ ਬਾਕੀ ਸੂਈ ਸਵਾਈ ਆ ਦੋਸਤੋ, ਆਪਦੀ ਜਿਹੜੀ ਤੁਸੀਂ ਚਵਾਈ ਆ ਕੋਈ ਦੋ ਟਾਈਮ ਤਸੱਲੀ ਕਰ ਸਕਦੇ ਜੇ, ਕਿਉਂਕਿ ਪਸ਼ੂ ਸੋਏ ਦਾ ਤੇ ਕੋਈ ਓਹਲਾ ਨਹੀਂ ਰਹਿ ਜਾਂਦਾ।
ਨਸਲ ਵੇਖੋ ਮੈਂ ਦੀ ਐ ਜੈਡ ਬਲੈਕ ਆ।
ਹਾਂਜੀ,
ਮੈਂ ਨਸਲ ਨੁਸਲ ਵੇਖੋ ਕਿੰਨੀ ਜੈਡ ਬਲੈਕ ਆ।
ਹਾਂ।
ਐ ਇੱਕ ਰੰਗ ਕਾਲੀ।
ਹਾਂ ਲਿਆ ਵੀਰ ਅਮਰਤ ਮੋੜ ਲਾ।
ਮੈਂ ਬਹੁਤ ਜ਼ਿਆਦੀ ਚੰਗੀ ਆ।
ਦੁੱਧ ਇਹਦੇ ਥੱਲੇ ਵੀ ਦਸ ਕੀ ਕਿਲੋ ਪੱਕਾ ਦੁੱਧ ਜਿਹੜਾ ਆਪਾਂ ਚਵਾਈ ਦੇਣਾ ਹਨਾ।
ਨੌ ਵੀਰੇ, ਨੌ ਨੈਟ। ਹਾਂ, ਕਿਉਂ ਕਹਿਣ ਨੂੰ ਦਸ ਕਹਿ ਦਈਏ, ਨਿਕਲੇ ਫਿਰ ਸਵਾਦ ਨਹੀਂ ਆਉਂਦਾ।
ਨਹੀਂ ਨਹੀਂ ਕਿਲੋ ਖੰਡ ਪਾਈ ਆਪਾਂ ਨੇ, ਘੱਟ ਹੀ ਦੱਸੋ।
ਬਸ।
ਲਓ ਦੋਸਤੋ, ਨੌ ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਇੱਕ ਰੰਗ ਆ ਬਿਲਕੁਲ ਬਲੈਕ ਤੇ ਮਗਰ ਕੱਟਾ ਇਹਦੇ ਮੇਲ ਕਾਫ, ਪੰਦਰਾਂ ਕੁ ਦਿਨਾਂ ਦੀ ਸੂਈ ਆ।
ਵੱਡੀ ਮੈਂ ਆ, ਕੋਈ ਛੋਟੀ ਨਹੀਂ ਆ।
ਹਾਂ
ਸਾਂਭੀ ਨਹੀਂ ਕਿਸੇ ਨੇ ਵੀਰ ਜੀ, ਭੁੱਖ ਦੀ ਮਾਰੀ ਆਈ ਵਿਚਾਰੀ।
ਨਹੀਂ ਰਾਜ ਰੁਕ ਗੱਲ।
ਹਾਂ ਹਾਂ ਹਾਂ
ਇਹੋ ਜੀ ਮੈਂ ਬਾਰਾਂ ਕਿਲੋ ਦੁੱਧ ਦਿੰਦੀ। ਚਾਰ ਦਿਨ ਸਾਂਭ ਕੇ ਦੁੱਧ ਵੱਧ ਹੀ ਕਰੂਗੀ ਦੋ ਕਿਲੋ।
ਅੱਗੇ ਅੱਗੇ ਸੰਭਾਲ ਤੇ ਆ ਜੀ। ਆ ਦੋ ਆ ਦੁੱਧ ਅੱਗੇ ਸੰਭਾਲ ਤੇ, ਠੀਕ ਆ ਜੀ। ਆ ਕਰੋ ਅੱਗੇ। ਲੈ ਵੀ ਅਮਰਤ, ਇਹਦੀ ਕੀ ਡਿਮਾਂਡ ਭਰਾ ਕੀਤੀ ਫਿਰ, ਕੀ ਮੁੱਲ ਕਰਦਾ ਇਹਦਾ?
ਵੀਰੇ ਮੁੱਲ ਇਹਦਾ ਕਰਦੇ ਆ ਆਪਾਂ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਸੱਤਰ ਹਜ਼ਾਰ ਦੀ ਦੇਣੀ ਆ ਆਪਾਂ।
ਸੱਤਰ ਹਜ਼ਾਰ ਦੀ।
ਹਾਂ ਹਾਂ ਨਾ, ਉਹ ਚੋਂ ਛੋੜ ਛੱਪਾ ਹੀ ਹੋਣਾ ਥੋੜਾ ਬਹੁਤਾ, ਜ਼ਿਆਦਾ ਨਹੀਂ, ਸੌ ਦੋ ਸੌ ਦਾ ਮਾਨ।
ਹੂੰ ਅੱਛਾ ਲਓ ਜੀ।
ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ ਮੈਂ ਦਾ।
ਹੂੰ
ਦੇਖੋ ਮੈਂ ਕੁਆਲਿਟੀ ਵਾਲੀ, ਉਹ ਹੀ ਦੇਸੀ ਮੱਝ ਨਹੀਂ।
ਹੂੰ ਸੱਤਰ ਹਜ਼ਾਰ ਦੀ ਵੀ ਹਾਂ ਨਾ ਕਰਦੀ ਸੂਬਿਆਂ ਦੇ ਵਿੱਚ ਤਾਂ ਹੈਗੀ ਹੈ ਅਮਰਤ।
ਹਾਂ ਸੱਤਰ। ਕੋਈ ਗੱਲ ਨਹੀਂ ਵੀਰੇ, ਫੋਨ ਲਾਵੇ ਕੋਈ, ਕਰਾਂਗੇ ਮਾਨਤਾ ਨਾ।
ਹਾਂ ਕਰਦੀ ਫਿਰ ਛੋਟ ਛੱਪਾ।
ਤੀਜਾ ਸੂਆ ਮੱਝ ਆ, ਕੋਈ ਜ਼ਿਆਦਾ ਪੁਰਾਣੀ ਨਹੀਂ ਆ। ਚਲੋ ਧੂੜ ਛਿੱਟੇ ਦੀ ਆਪਣੀ ਗਰੰਟੀ ਹੋਊ ਜਿੰਨੇ ਨਗ।
ਠੀਕ ਹੈ, ਚਲੋ ਜੀ। ਲਓ ਵੀ ਕਿਸਾਨ ਵੀਰੋ, ਇਹ ਨਗ ਨੇ ਅੱਜ ਟੋਟਲ ਇੱਕ ਵਹਿੜ ਨੂੰ ਛੱਡ ਕੇ ਬਾਕੀ ਪਸ਼ੂ ਸਾਰੇ ਸੋਏ ਸਵਾਏ ਆ। ਤੇ ਸੋਏ ਪਸ਼ੂ ਆ, ਕੋਈ ਵੀਰ ਆਪਣੀ ਦੋ ਟਾਈਮ ਤਸੱਲੀ ਕਰੇ, ਕੋਈ ਤਿੰਨ ਟਾਈਮ ਕਰੇ, ਠੀਕ ਆ ਜੀ। ਉਹ ਤੁਹਾਡੀ ਪਹੁੰਚ ਆ, ਇੱਥੇ ਆਣ ਕੇ ਆਪਦੀ ਭਰਾ ਕੇ ਤਸੱਲੀ ਕਰੋ। ਤੇ ਵੈਸੇ ਭਾਅ ਪੜਤੇ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ, ਤੇ ਥੋੜਾ ਬਹੁਤਾ ਕੋਈ ਉੱਪਰ ਹੇਠਾਂ ਹੋ ਜਾਊਗਾ ਮੌਕੇ ਤੇ ਆਣ ਕੇ। ਲੈ ਵੀ ਅਮਰਤ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀਰੇ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਅਮਰਤ ਦੇ, ਠੀਕ ਆ ਜੀ। ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।